ਕੋਸ਼ਿਸ਼ ਰਹਿੰਦੀ ਹੈ ਕਿ ਪੰਜਾਬ ਦੇ ਉਹ ਨੌਜਵਾਨ ਤੁਹਾਨੂੰ ਦਿਖਾਉਂਦੇ ਰਹੀਏ ਜਿਹੜੇ ਪੰਜਾਬ ਦੇ ਵਿੱਚ ਆਪਦੇ ਪਿੰਡਾਂ ਦੇ ਵਿੱਚ ਰਹਿ ਕੇ ਆਪਦਾ ਚੰਗਾ ਰੁਜ਼ਗਾਰ ਸਥਾਪਿਤ ਕਰ ਚੁੱਕੇ ਆ। ਆਪਣੇ ਘਰ ਤੋਂ ਥੋੜੇ ਜਿਹੇ ਜਾਨਵਰਾਂ ਤੋਂ ਕੰਮ ਸਟਾਰਟ ਕੀਤਾ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਇਸ ਨੌਜਵਾਨ ਦਾ ਚੰਗਾ ਨਾਮ ਬਣਿਆ ਤੇ ਬਾਈ ਦੀ ਕਾਮਯਾਬੀ ਪਿੱਛੇ ਪਰਿਵਾਰ ਦਾ ਪੂਰਾ ਹੱਥ ਆ, ਸਾਰਾ ਪਰਿਵਾਰ ਰਲ ਮਿਲ ਕੇ ਕੰਮ ਕਰਦੇ ਆ ਜੀ। ਆਜੋ ਬਾਈ ਦਾ ਸਵਾਗਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਸਵਾਗਤ ਹੈ ਪਹਿਲਾਂ ਤਾਂ ਆਪਣੇ ਚੈਨਲ ਤੇ। ਸ਼ੁਰੂਆਤ ਕੀਤੀ ਸੀ ਆਪਾਂ, ਉਦੋਂ ਦੱਸਿਓ ਵੀ ਕਿਹੜਾ ਜਾਨਵਰ ਪਹਿਲੀ ਵਾਰ ਲੈ ਕੇ ਆਏ ਸੀਗੇ ਤੇ ਕਿੱਥੋਂ ਤੁਸੀਂ ਦੇਖਿਆ ਸੀ ਵੀ ਆਪਾਂ ਇਹ ਕੰਮ ਕਰਨਾ?
ਹਾਂਜੀ ਹਾਂਜੀ ਬਾਈ। ਇਹ ਬਈ ਮੰਨ ਕੇ ਚੱਲੋ ਜਦੋਂ ਮੁਰਗੀਆਂ ਦਾ ਕੰਮ ਕੀਤਾ ਬਈ, ਉਹ ਤਾਂ ਪਹਿਲਾਂ ਘਰੇ ਹੁੰਦੀਆਂ ਸੀ, 30 40 ਕੁ ਰੱਖੀਆਂ ਹੁੰਦੀਆਂ ਸੀਗੀਆਂ ਵੀ ਆਂਡੇ ਉਂਡੇ ਖਾ ਲੈਂਦੇ ਸੀਗੇ। ਤੇ ਉਹ ਘਰੇ ਰੱਖੀਆਂ ਮੈਂ ਸੀਲ ਸੂਲ ਦੀਆਂ ਹੁੰਦੀਆਂ ਸੀ, ਵਿੱਚ ਬਿਲਡਿੰਗਾਂ ਬੁਲਡਿੰਗਾਂ, ਆਂਡੇ ਠੀਕ ਜਿਹੇ ਹੁੰਦੇ, ਖਾਣ ਜੋਗਰੇ ਹੋ ਜਾਂਦੇ ਸੀਗੇ।
ਹੂੰ। ਹਾਂਜੀ।
ਤੇ ਉਦੋਂ ਬਈ ਹੌਲੀ ਹੌਲੀ ਮੈਂ ਕਿਹਾ ਕੋਈ ਇੱਕ ਸ਼ੌਂਕ ਪਹਿਲਾਂ ਤੋਂ ਹੀ ਸੀਗਾ ਬਾਈ, ਇੱਕ ਫਿਰ ਐ ਹੋਗਾ ਵੀ ਆਪਾਂ ਕੰਮ ਕਰੀਏ ਥੋੜਾ, ਫਿਰ ਬਈ ਆਪਾਂ ਥੋੜਾ ਵੱਡੇ ਲੈਵਲ ਤੇ ਕਰ ਲਿਆ ਕੇਰਾਂ, ਤਾਂ ਮੰਨ ਕੇ ਕੇਰਾਂ ਦਾ ਸ਼ੌਂਕ ਤੋਂ ਹੀ ਸਟਾਰਟ ਕੀਤਾ ਸੀਗਾ, ਉਦੋਂ ਬਾਅਦ ਬਈ ਵੱਡੇ ਲੈਵਲ ਤੇ ਹੀ ਕਰ ਲਿਆ ਬਾਈ ਤੇ ਕਾਮਯਾਬੀ ਹੋ ਗਏ ਬਾਈ।
ਹੂੰ। ਹੂੰ। ਅੱਛਾ, ਉਦੋਂ ਵਿਆਹੇ ਸੀ ਕਿ ਨਹੀਂ ਬਈ?
ਉਦੋਂ ਜਦੋਂ ਸਟਾਰਟ ਕੀਤਾ ਬਾਈ, ਉਦੋਂ ਵਿਆਹ ਹੋ ਗਿਆ ਸੀਗਾ ਬਾਈ, ਉਸ ਤੋਂ ਬਾਅਦ ਕੀਤਾ।
ਹਾਂ, ਹੋ ਗਿਆ ਸੀਗਾ।
ਹਾਂ।
ਠੀਕ ਹੈ। ਤੇ ਭੈਣੇ ਤੁਹਾਡਾ ਕੀ ਰਿਐਕਸ਼ਨ ਸੀਗਾ ਜਦੋਂ ਬਾਈ ਇਸ ਕਿੱਤੇ 'ਚ ਆਏ ਸੀਗੇ, ਤੁਸੀਂ ਕੀ ਕਿਹਾ ਸੀਗਾ?
ਕੁਛ ਨੀ ਵੀਰੇ, ਇਹਨਾਂ ਨੇ ਕਿਹਾ ਵੀ ਮੈਂ ਜਾਨਵਰ ਏਦਾਂ ਕਰਕੇ ਵੀ ਫਾਰਮ ਦਾ ਕਰ ਲੈਨੇ ਆਪਾਂ। ਮੈਂ ਕਿਹਾ ਵੀ ਹਾਂਜੀ ਵੀ ਸਹੀ ਹੈ, ਵੀ ਨਾਲੇ ਘਰ ਦਾ ਘਰ ਆ ਤੇ ਵੀ ਵਧੀਆ ਕੰਮ ਆ ਇਹ।
ਹੂੰ। ਹੂੰ।
ਹੌਲੀ ਹੌਲੀ ਫਿਰ ਵੀ ਮੈਨੂੰ ਵੀ ਇੰਟਰਸਟ ਸੀਗਾ ਇਹਦੇ ਵਿੱਚ, ਜਾਨਵਰਾਂ ਦੇ ਵਿੱਚ, ਹਾਂਜੀ।
ਅੱਛਾ। ਹੂੰ।
ਤੇ ਫਿਰ ਮੈਂ ਇਹਨਾਂ ਦਾ ਵੀ ਸਾਥ ਦਿੱਤਾ, ਵੀ ਪੂਰੇ ਪਰਿਵਾਰ ਦਾ ਹੀ ਸਾਥ ਆ ਸਾਡੇ ਦਾ, ਵੀ ਕਿਸੇ ਨੇ ਵੀ ਐਵੇਂ ਨਹੀਂ ਕਿਹਾ ਵੀ ਐਵੇਂ ਗੰਦ ਪਊਗਾ ਜਾਂ ਐ ਹੋਊਗਾ, ਕੁਛ ਵੀ ਨਹੀਂ ਕਿਹਾ ਕਿਸੇ ਨੇ।
ਠੀਕ ਹੈ। ਹੂੰ।
ਕਹਿੰਦੇ ਵੀ ਤੂੰ ਜੋ ਕੰਮ ਸਟਾਰਟ ਕਰਨਾ ਕਰ, ਅਸੀਂ ਤੇਰੇ ਨਾਲ ਆਂਗੇ, ਵੀ ਅਸੀਂ ਸਾਰੇ ਇਹਨਾਂ ਦੇ ਨਾਲ ਹੀ ਆਂਗੇ।
ਠੀਕ ਹੈ ਜੀ।
ਹਾਂਜੀ ਸਾਨੂੰ।
ਬਾਈ ਜਿਵੇਂ ਹੁਣ ਆਪਾਂ ਫਾਰਮ ਦੇ ਵਿੱਚ ਕੁਝ ਨਾ ਕੁਝ ਨਵਾਂ ਕਰਦੇ ਰਹਿੰਦੇ ਹਾਂ ਹਨਾ, ਤੁਸੀਂ ਸ਼ੈੱਡ ਵੀ ਨਵੇਂ ਪਾਏ ਆ ਤੇ ਬੱਚਿਆਂ ਲਈ ਵੀ ਇੱਕ ਨਵਾਂ ਰੂਮ ਤਿਆਰ ਕੀਤਾ, ਤੇ ਜਿਹੜਾ ਵੀ ਹੁਣ ਤੁਸੀਂ ਕੰਮ ਕਰਦੇ ਹੋ ਇਹ ਇਹਨਾਂ ਚੋਂ ਹੀ ਕਮਾਈ ਕਰਕੇ ਕਰਦੇ ਹੋ ਜਾਂ ਅਲੱਗ ਤੋਂ ਪੈਸਾ ਲਾ ਰਹੇ ਹੋ?
ਹਾਂਜੀ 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 ਬਾਈ। ਹਾਂਜੀ ਹਾਂਜੀ। ਨਾ ਨਾ, ਇਹਨਾਂ ਦੇ ਲਾਈ ਜਾਂਦੇ ਆ ਬਾਈ ਬਸ, ਉਹ ਜਗ੍ਹਾ ਵਧੀ ਜਾਂਦੀ ਆ ਬਸ ਬਾਈ, ਇਹਨਾਂ ਦੇ ਰੁਪਈਏ ਇਹਨਾਂ ਤੇ ਲਾਈ ਜਾਂਦੇ ਆ, ਨਾਲੇ ਆਪਦਾ ਸ਼ੌਂਕ ਹੋਈ ਜਾਂਦਾ ਬਾਈ।
ਹੂੰ। ਅੱਛਾ।
ਹਾਂ, ਪਹਿਲਾਂ ਮੇਰਾ ਬਾਈ ਇਹ ਕਿੱਤਾ ਸ਼ੌਂਕ ਆਇਆ, ਬਿਜ਼ਨਸ ਬਾਅਦ ਚ ਹੈਗਾ, ਕਿਉਂਕਿ ਪਹਿਲਾਂ ਮੈਂ ਆਪਦੇ ਸ਼ੌਂਕ ਵਾਸਤੇ, ਹੁਣ ਵੱਡੇ ਬਰੀਡਿੰਗ ਪੇਅਰ ਦੇਖੇ ਹੋਣਗੇ ਤੁਸੀਂ, ਹਲੇ ਤਾਂ ਮੈਨੂੰ ਬਤਕਾਂ ਬਤਕਾਂ ਦਾ ਸ਼ੌਂਕ ਆ ਬਾਈ।
ਠੀਕ ਹੈ। ਹੂੰ। ਅੱਛਾ।
ਟਰਕੀ ਵੀ ਹੈਗੇ ਮੇਰੇ ਕੋਲ ਲਾਲ ਰੰਗ ਦੇ ਬਾਈ, ਸਪਰਾਈਟ ਵੀ ਆ, ਉਹ ਘਰੇ ਰੱਖੇ ਹੋਏ, ਉਹ ਵੀ ਦਿਖਾਵਾਂਗੇ ਆਪਾਂ ਇਹਦੇ ਚ।
ਹੂੰ। ਠੀਕ ਹੈ।
ਹਾਂ ਬਾਈ, ਵੀ ਉਹ ਘਰੇ ਰੱਖਿਆ ਇੱਕ ਫੀਮੇਲ ਦੇ ਚੌ ਚੌ ਬਾਈ, ਉਹ ਵੀ ਘਰੇ ਰੱਖੇ, ਸ਼ੌਂਕ ਨਾਲ ਸ਼ੌਂਕ ਆ ਬਾਈ, ਨਾਲ ਬਿਜ਼ਨਸ ਹੈਗਾ।
ਹੂੰ। ਠੀਕ ਹੈ।
ਹਾਂਜੀ ਬਾਈ।
ਹੁਣ ਆਪਾਂ ਕਿਹੜੇ ਢੰਗ ਨਾਲ ਕੰਮ ਕਰਦੇ ਆਂ ਬਈ, ਬੱਚੇ ਸੇਲ ਕਰਦੇ ਆ ਜਾਂ ਵੱਡੇ ਜਾਨਵਰ ਵੀ ਹੁੰਦੇ ਆ, ਖਰੀਦ ਵੇਚ ਵੀ ਕਰਦੇ ਹੋ, ਸਾਰਾ ਸਿਸਟਮ ਦੱਸਿਓ ਆਪਣਾ।
ਹਾਂ, ਸਾਰਾ ਕੁਝ ਹੀ ਆ ਬਾਈ, ਸੇਲ ਚੂਚਾ ਵੀ ਸੇਲ ਕਰਦੇ ਆ ਬਾਈ ਆਪਾਂ, ਆਂਡਾ ਵੀ ਸੇਲ ਕਰਦੇ ਆ ਬਾਈ, ਚਕੋਰਾਂ ਵੀ ਸੇਲ ਕਰਦੇ ਆ ਬਾਈ, ਉਹਨਾਂ ਦਾ ਆਂਡਾ ਵੀ ਤੇ ਬੱਚਾ ਇਦੋਂ ਮਹੀਨੇ ਬਾਅਦ, ਮਹੀਨੇ 20 ਦਿਨ ਤੱਕ ਬੱਚਾ ਨਿਕਲੂਗਾ ਬਾਈ ਚਕੋਰਾਂ ਦਾ।
ਹੂੰ। ਅੱਛਾ।
ਹਾਂਜੀ, ਸੇਲ ਪਰਚੇਜ ਦਾ ਕੰਮ ਵੀ ਹੈ ਨਾਲ ਬਾਈ, ਨਾਲ ਬਰੀਡਿੰਗ ਦਾ ਕੰਮ ਆ ਗਿਆ, ਨਾਲ ਬਾਈ ਆਹ ਹੈਚਰੀ ਦਾ ਕੰਮ ਆ ਗਿਆ, ਸਾਰੇ ਕੰਮ ਹੀ ਕਰਦੇ ਆ ਬਾਈ।
ਹੂੰ। ਠੀਕ ਹੈ ਬਾਈ।
ਵੀ ਤਾਂ ਇਹ ਤੇ ਜਿਹੜਾ ਵੀ A to Z ਕੰਮ ਹੈਗਾ, ਭਾਂਡੇ ਵੀ ਹੁੰਦੇ ਆ ਬਾਈ, ਫੀਡ ਵੀ ਹੁੰਦੀ ਆ, A to Z ਕੰਮ, ਕੋਈ ਮਰਜ਼ੀ ਚੀਜ਼ ਲੈ ਲਓ ਬਾਈ।
ਹੂੰ। ਠੀਕ ਹੈ ਬਾਈ।
ਹਾਂਜੀ
ਲੋਕ ਆਪਣੇ ਕੰਮ ਨੂੰ ਵਾਧਾ ਦੇਖਦੇ ਆ ਹਨਾ, ਬਹੁਤ ਗੱਲਾਂ ਕਰਦੇ ਆ ਵੀ ਯਾਰ ਉਹ ਚੰਗੇ ਪੈਸੇ ਬਣਾਉਂਦਾ, ਬਹੁਤ ਕਮਾਈ ਕਰਦਾ, ਪਰ ਇਹਨਾਂ ਕੰਮਾਂ ਦੇ ਵਿੱਚ ਘਾਟੇ ਵੀ ਆਪਾਂ ਨੂੰ ਬਹੁਤ ਪੈਂਦੇ ਆ, ਵੱਡੇ ਘਾਟੇ ਵੀ ਪੈ ਜਾਂਦੇ ਆ ਹਨਾ।
ਹਾਂਜੀ ਹਾਂਜੀ। ਹੂੰ।
ਤੁਹਾਡਾ ਕੋਈ ਤਜਰਬਾ ਇਦਾਂ ਦਾ ਦੱਸਿਓ ਵੀ ਕਈ ਵਾਰੀ ਬਿਮਾਰੀ ਆਈ ਹੋਵੇ ਜਾਂ ਜਾਨਵਰਾਂ ਦਾ ਕਈ ਵਾਰੀ ਨੁਕਸਾਨ ਵੀ ਹੋ ਜਾਂਦਾ।
ਹਾਂ ਬਾਈ, ਇਹ ਤਾਂ ਪਤਾ ਕੀ ਹੈ ਜੀ, ਸਾਂਭ ਸੰਭਾਲ ਤੇ ਹੋ ਜਾਂਦਾ ਵੀ ਕਈ ਵਾਰੀ 19 21 ਆਫਤ ਵੀ ਹੋ ਜੇ ਬਾਈ, ਨੁਕਸਾਨ ਝੱਲਣਾ ਪੈ ਜਾਂਦਾ।
ਹੂੰ।
ਪਰ ਐ ਨਹੀਂ ਵੀ ਕਈ ਬੰਦੇ ਪਤਾ ਕੀ ਹੈ, ਮੈਂ ਦੇਖੇ ਆ ਤੁਹਾਡੇ ਤੋਂ ਪੰਜ ਸੱਤ, ਇੱਕ ਵਾਰ ਗੱਲ ਸੁਣਾਉਣਾ ਤੁਹਾਨੂੰ ਮੈਂ।
ਹੂੰ।
ਉਹ ਬੰਦਾ ਸੱਤ ਮੁਰਗੀਆਂ ਸੀਗੀਆਂ ਬਾਈ, ਕਹਿੰਦਾ ਗੱਟੇ 'ਚ ਪਾ ਦੇ।
ਅੱਛਾ।
ਮੈਂ ਕਿਹਾ ਬਾਈ ਗੱਟੇ 'ਚ ਨਾ ਪਵਾ, ਤੇ ਮੈਂ ਕਿਹਾ ਬਾਈ ਬਣ ਕੇ ਡੱਬਾ ਫੜ ਲਿਆ, ਡੱਬੇ ਹੈ ਨਹੀਂ ਮੇਰੇ ਕੋਲੇ, ਮੈਂ ਤੂੰ ਡੱਬੇ 'ਚ ਲੈ ਜਾ।
ਹੂੰ।
ਨਹੀਂ ਬਾਈ, ਕਹਿੰਦਾ ਗੱਟੇ 'ਚ ਹੀ ਪਾ ਦੇ।
ਅੱਛਾ।
ਮੈਂ ਕਿਹਾ ਬਾਈ ਗੱਟੇ 'ਚ ਨਾ ਪਵਾ, ਸੱਤ ਬਾਹਲੀਆਂ ਹੋ ਜਾਂਦੀਆਂ ਗੀਆਂ, ਮੰਨ ਲਾ ਗੱਲ।
ਹੂੰ।
ਕਹਿੰਦਾ ਨਹੀਂ ਬਾਈ ਪਾ ਦੇ। ਸੱਤ ਪਾ ਕੇ ਬਾਈ ਇੱਥੋਂ ਲੈ ਗਿਆ ਸੀਗਾ ਉਹ ਬੰਦਾ ਇੱਧਰ ਦਾ, ਗੋਬਿੰਦਪੁਰੇ ਕੰਨੀ ਦਾ, ਜਿਹੜਾ ਉੱਧਰ ਆਰਨੇ ਦੇ ਪਿੰਡ ਕੰਨੀ ਆ ਜਾਂਦਾ ਹੈਗਾ।
ਹਾਂ।
ਤੇ ਉਹਨੇ ਬੰਦੇ ਨੇ ਕਰਿਆ, ਉਦੋਂ ਬਾਅਦ ਜਾ ਕੇ ਠੇਕੇ ਤੇ ਦਾਰੂ ਦੂਰੂ ਵੀ ਪੀ ਕੇ ਗਿਆ ਬਾਈ। ਜਾ ਕੇ ਮੈਨੂੰ ਫੋਨ ਲਾ ਲਿਆ, ਕਹਿੰਦਾ ਬਾਈ ਤੇਰੀਆਂ ਇਹੋ ਜਿਹੀਆਂ ਕਿਹੜੀਆਂ ਮੁਰਗੀਆਂ?
ਅੱਛਾ।
ਕਹਿੰਦਾ ਦੋ ਮਰ ਗਈਆਂ। ਤੇ ਮੈਂ ਕਿਹਾ ਬਾਈ ਤੈਨੂੰ ਜਾਣ ਲੱਗੇ ਮੈਂ ਕੀ ਕਿਹਾ ਸੀ?
ਹੂੰ। ਹੂੰ।
ਮੈਂ ਕਿਹਾ ਹਾਂ, ਮੈਂ ਕਿਹਾ ਮੈਂ ਤੈਨੂੰ ਲੱਖ ਰੁਪਏ ਇਨਾਮ ਦੇ ਦੂੰਗਾ ਅਕੇ ਮੈਂ ਇਹਦਾ ਟੈਸਟ ਕਰਾਵਾਂ ਕਰੂੰ।
ਦਾਬ ਆ ਗਈ।
ਮੈਂ ਕਿਹਾ ਵੀਰੇ ਟੈਸਟ ਕਰਾ ਲਈ, ਜੇ ਮੁਰਗੀ ਬਿਮਾਰ ਹੋਈ ਤੂੰ ਸੱਤ ਪਵਾਈ ਜਾਂਦਾ, 15 ਗਰਮੀ ਦਾ ਟਾਈਮ ਹੈ, ਮਰਨਗੇ ਹੀ।
ਹੂੰ।
ਐ ਬਈ ਕੁਛ ਕੁ ਗਲਤੀਆਂ ਆਪ ਤੋਂ ਸਾਡੇ ਤੋਂ ਵੀ ਹੋਈਆਂ ਬਈ। ਮੈਂ ਟਰਕੀ ਦਾ ਮਾਲ ਲਿਆਂਦਾ ਸੀ ਬਈ, ਆਉਂਦੇ ਆਉਂਦੇ 25 30 ਮਰ ਗਏ ਸੀ ਬਈ।
ਅੱਛਾ। ਹੂੰ।
ਉਦੋਂ ਕਰੇਟ ਆਏ ਨਹੀਂ ਸੀਗੇ ਤੇ ਉਹ ਖੁੱਲੇ ਛੱਡ ਲਏ ਆਪਣਾ ਗੱਡੀ 'ਚ, ਹਾਥੀਏ 'ਚ, ਤੇ ਉਹ ਤੇ 20 25 ਤਾਂ ਆਉਂਦੇ ਆਉਂਦੇ ਮਰ ਗਏ ਸੀ ਬਾਈ।
ਗੱਡੀ 'ਚ। ਅੱਛਾ। ਹੂੰ।
ਉਦੋਂ ਉਹਨਾਂ ਨੂੰ ਗਰਮ ਸਰਦ ਹੋ ਗਿਆ, ਉਹਦੇ ਕਰਕੇ 2.5-3 ਲੱਖ ਦਾ ਨੁਕਸਾਨ ਹੋ ਗਿਆ ਸੀ ਬਾਈ।
ਅੱਛਾ।
ਹਾਂ, ਪਰ ਆਪਾਂ ਹੁਣ ਅਗਲੇ ਨੂੰ ਥੋੜੀ ਕਹਿ ਸਕਦੇ ਹਾਂ, ਜਿਹਦੇ ਚੀਜ਼ ਲਿਆਂਦੀ ਆ, ਗਲਤੀ ਆਪਣੀ ਆ ਉਹ 'ਚ।
ਹੂੰ। ਹੂੰ।
ਐ ਚੀਜ਼ਾਂ ਵੀ ਬਾਈ ਇਹ 'ਚ ਝੱਲਣੀਆਂ ਪੈਂਦੀਆਂ, ਕਿਉਂਕਿ ਸਾਹ ਵਾਲੀ ਚੀਜ਼ ਆ ਬਾਈ। ਇਹ ਤਾਂ ਐ ਨਹੀਂ ਪਤਾ ਵੀ ਉੱਥੋਂ ਆਪਾਂ ਸਹੀ ਚੱਕ ਕੇ ਲਿਆਂਦੀ ਆ, ਇੱਥੇ ਆਉਂਦੀ ਆਉਂਦੀ ਹੋ ਜੇ, ਇਹੋ ਜਿਹੀ ਚੀਜ਼ ਆ ਬਾਈ।
ਠੀਕ ਹੈ। ਹੂੰ।
ਆਪਣਾ
ਬਈ ਹੁਣ ਆਪਣੇ ਕੋਲ ਕਿੰਨੀਆਂ ਨਸਲਾਂ ਦੇ ਜਾਨਵਰ ਆ ਫਾਰਮ ਤੇ?
ਹੁਣ ਬਾਈ ਆਪਣੇ ਕੋਲੇ ਨਸਲਾਂ ਹੋਣਗੀਆਂ ਬਾਈ 20 25 ਨਸਲਾਂ ਤਾਂ ਹੈਗੀਆਂ ਘੱਟੋ ਘੱਟ, ਵੱਧ ਭਾਵੇਂ ਦੀ ਹੁਣ।
ਹੂੰ।
ਖਰਗੋਸ਼ ਹੋ ਗਏ ਬਾਈ, ਤਾਂ ਚਾਰ ਪੰਜ ਨਸਲਾਂ ਕਬੂਤਰਾਂ 'ਚ ਹੋ ਗਈਆਂ ਬਾਈ, ਤੇ ਖਰਗੋਸ਼ਾਂ 'ਚ ਵੀ ਦੋ ਨਸਲਾਂ ਬਾਈ, ਤੇ ਉਧਰ ਗਿੰਨੀ ਪਿੱਗ ਹੋ ਗਏ ਬਾਈ।
ਹੂੰ। ਅੱਛਾ। ਹੂੰ। ਠੀਕ ਹੈ।
ਚਕੋਰਾਂ 'ਚ ਆਪਣੇ ਕੋਲ ਤਿੰਨ ਰੰਗ, ਚਾਰ ਰੰਗ ਆ ਬਾਈ।
ਹੂੰ।
ਮਤਲਬ ਸੇਲ ਵਾਸਤੇ ਤਾਂ ਆਪਣੇ ਕੋਲ ਵਾਈਟ ਤੇ ਬਲੈਕ ਹੀ ਹੈਗਾ, ਸਿਲਵਰ ਦੇ ਪੀਸ ਵੀ ਫਿਰਦੇ ਆ, ਇੱਕ ਬਲੈਕ ਜਿਹੇ ਰੰਗ 'ਚ ਹੁੰਦਾ ਸਾਫ਼, ਉਹ ਵੀ ਫਿਰਦੇ ਆ।
ਅੱਛਾ।
ਫਿਰ 80 ਹੋ ਗਏ ਬਾਈ।
ਹੂੰ।
ਫਿਰ ਦੇਸੀ ਚੂਚੇ ਦੇ ਆ ਗਏ ਬਾਈ ਵੈਰਾਈਟੀਆਂ ਕਈ, ਤਿੰਨ ਕੁ ਵੈਰਾਈਟੀਆਂ ਇਸ ਟਾਈਮ ਫਿਰਦੀਆਂ।
ਹੂੰ।
ਫਿਰ ਬਾਈ ਬਤਕਾਂ ਦੇ ਬੱਚੇ ਹੋ ਗਏ, ਬਤਕਾਂ 'ਚ ਆਪਣੇ ਕੋਲੇ ਚਾਰ ਨਸਲਾਂ ਵੱਡੀਆਂ ਤੇ ਉਹਨਾਂ ਦੇ ਬੱਚਿਆਂ 'ਚ ਹੈਗੀਆਂ ਨਸਲਾਂ ਦੋ ਸੇਲ ਵਾਸਤੇ।
ਅੱਛਾ।
ਖਾਕੀ ਕੈਂਬਲ ਦੇ ਥੋੜੇ ਪੀਸ ਰਹਿ ਗਏ, ਵਾਈਟ ਪਿਜਨ ਵਾਧੂ ਆ ਬਾਈ।
ਠੀਕ ਹੈ।
ਤੇ ਬਾਕੀ ਬੱਕਰੀਆਂ ਆ ਗਈਆਂ ਬਾਈ।
ਹੂੰ।
ਤੇ ਡੌਗ ਦਾ ਕੰਮ ਹੁਣ ਮੈਂ ਥੋੜਾ ਜਿਹਾ ਘਟਾਤਾ ਬਾਈ। ਹੁਣ ਆਪਣੇ ਕੋਲੇ ਡੌਗ ਚ ਹੈਗਾ ਗਾ ਚੌ ਚੌ ਬਾਈ, ਫੀਮੇਲ ਉਹ ਰੱਖੀ ਵੀ ਆ, ਜਾਂ ਥੋੜੇ ਦੇਸੀ ਜੇ ਦੋ ਕਤੂਰੇ ਆ ਪਪੇਰੀ ਨੇ ਸ਼ੌਂਕ ਨੂੰ ਰੱਖੇ ਆ ਵੈਸੇ ਰੱਖ ਰੁੱਖੀ ਨੂੰ ਵੀ।
ਅੱਛਾ। ਠੀਕ ਹੈ। ਹੂੰ।
ਐਂ ਕਰਕੇ ਨਸਲਾਂ ਬਈ ਉਹਦੇ ਵਿੱਚ ਭੁੱਲ ਵੀ ਗਏ ਹੋਵਾਂਗੇ।
25 25 ਨਸਲਾਂ ਘੱਟੋ ਘੱਟ ਹੈਗੀਆਂ ਬਾਈ।
ਠੀਕ ਹੈ ਜੀ।
ਹਾਂਜੀ।
ਭੈਣੇ, ਇੱਕ ਜਿਵੇਂ ਆਪਣੇ ਦੇਖਿਆ ਆਪਣੀਆਂ ਘਰੇ ਬੀਬੀਆਂ ਭੈਣਾਂ ਹੁੰਦੀਆਂ ਨੇ ਹਨਾ, ਸਮਾਜ ਦੇ ਵਿੱਚ ਆਪਣੇ ਚੱਲਦਾ ਹੀ ਵਰਤਾਰਾ ਵੀ ਕੰਮ ਇੰਨੇ ਜ਼ਿਆਦਾ ਹੈ ਨਹੀਂ ਗੇ ਹੁਣ ਘਰਾਂ ਦੇ, ਜਿਨ੍ਹਾਂ ਕੋਲੇ ਪਸ਼ੂ ਨਹੀਂ ਆ, ਵਿਹਲੀਆਂ ਹੁੰਦੀਆਂ ਭੈਣਾਂ ਘਰੇ, ਡਿਪਰੈਸ਼ਨ ਦਾ ਸ਼ਿਕਾਰ ਹੋ ਗਈਆਂ ਕੁੜੀਆਂ ਜਾਂ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਆਪਾਂ ਨੂੰ ਲੱਗ ਜਾਂਦੀਆਂ ਹਨਾ।
ਹਾਂਜੀ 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 ਹਾਂਜੀ
ਤੇ ਜਿਹੜਾ ਤੁਹਾਡਾ ਸਿਸਟਮ ਆਪਾਂ ਦੇਖਿਆ ਵੀ ਇੰਨੇ ਜਾਨਵਰ ਆ, ਬਾਈ ਵੀ ਜਿਵੇਂ ਕੰਮ ਕਰਦੇ, ਤੁਸੀਂ ਵੀ ਨਾਲ ਹੈਲਪ ਕਰਾਉਂਦੇ ਹੋ, ਤੇ ਆਪਣਾ ਰੁਟੀਨ ਕਿਵੇਂ ਹੁੰਦਾ?
ਹਾਂਜੀ ਵੀਰੇ।
ਕਦੇ ਡਿਪਰੈਸ਼ਨ ਵਰਗੀ ਬਿਮਾਰੀ ਤਾਂ ਨਹੀਂ ਹੋਈ ਆਪਾਂ ਨੂੰ?
ਨਹੀਂ ਵੀਰੇ, ਡਿਪਰੈਸ਼ਨ ਤਾਂ ਤਾਂ ਹੋਵੇ ਜੇ ਕੋਈ ਸੋਚਣ ਦਾ ਮੌਕਾ ਮਿਲਿਆ ਨਾ ਵੀ ਆਪਾਂ
ਹੂੰ ਹੂੰ
ਹੂੰ।
ਜੋ ਡਿਪਰੈਸ਼ਨ 'ਚ ਬੰਦਾ ਉਦੋਂ ਜਾਂਦਾ ਜਦੋਂ ਆਪਾਂ ਕੋਈ ਸੋਚਦੇ ਆ ਕੁਛ ਵੀ ਆਹ ਐਵੇਂ ਹੋ ਜੇ, ਆਹ ਐਵੇਂ ਨਾ ਹੋ ਜੇ।
ਹਾਂਜੀ।
ਇੰਨਾ ਤਾਂ ਸਾਡੇ ਕੋਲ ਟਾਈਮ ਹੁੰਦਾ ਹੀ ਨਹੀਂ ਕੁਛ ਸੋਚਣ ਦਾ।
ਅੱਛਾ।
ਇਧਰ ਕਰ।
ਸਵੇਰੇ ਵੀ ਘਰ ਦੇ ਕੰਮ ਹੋ ਜਾਂਦੇ ਆ, ਪਸ਼ੂ ਵੀ ਸਾਂਭਦੇ ਅਸੀਂ, ਪਸ਼ੂਆਂ ਦਾ ਆਪ ਕਰਦੇ ਆਂਗੇ, ਪਾਥੀਆਂ ਵੀ ਪੱਥਦੀਆਂ ਮੈਂ, ਕੋਈ ਏਦਾਂ ਦਾ ਕੋਈ ਕੰਮ ਹੀ ਹੈ ਨਹੀਂਗਾ ਵੀ ਜਿਹੜਾ ਮੈਂ ਨਾ ਕਰਿਆ। ਤੇ ਸ਼ਾਮ ਨੂੰ ਫਿਰ ਇੱਧਰ ਆਉਣਾ ਵੀ ਰੋਟੀ ਪਕਾ ਕੇ ਘਰ ਦਾ ਸਾਰਾ, ਰਾਤ ਨੂੰ ਸਾਨੂੰ 11 ਵੀ ਵੱਜ ਜਾਂਦੇ ਆ, ਇੱਧਰ 12 ਵੀ ਵੱਜ ਜਾਂਦੇ ਆ।
ਅੱਛਾ ਜੀ। ਅੱਛਾ।
ਸਾਨੂੰ ਕੋਈ ਟਾਈਮ ਦਾ ਨਹੀਂ ਹੈਗਾ, ਪਰ ਅਸੀਂ ਇਹਨਾਂ ਦਾ ਪ੍ਰੋਪਰ ਤਰੀਕੇ ਨਾਲ ਇਹਨਾਂ ਦੀ ਦੇਖਭਾਲ ਕਰਕੇ ਫੇਰ ਅਸੀਂ ਘਰੇ ਜਾਣੇ ਆਗੇ।
ਠੀਕ ਹੈ ਜੀ।
ਹਾਂਜੀ ਵੀਰੇ।
ਜਿਹੜਾ ਇਹ ਜਾਨਵਰਾਂ ਦਾ, ਇਹਨਾਂ ਨੂੰ ਤੁਸੀਂ ਦਾਣਾ ਪਾਣੀ ਪਾਉਂਦੇ ਹੋ ਆਪ?
ਹਾਂਜੀ ਵੀਰੇ, ਪਾਉਂਦੇ ਆ ਦਾਣਾ ਪਾਣੀ, ਵੈਕਸੀਨ ਵੀ ਕਰਦੇ ਆਂਗੇ, ਜਿਵੇਂ ਚੂਚੇ ਹੈਗੇ ਉਹਨਾਂ ਦੇ ਵੈਕਸੀਨ ਵੀ ਕਰਦੇ ਆਂਗੇ।
ਠੀਕ ਹੈ ਜੀ। ਹੂੰ।
ਹਾਂਜੀ।
ਤੁਹਾਡੇ ਰਿਸ਼ਤੇਦਾਰਾਂ ਨੇ ਵੀ ਕਦੇ ਕਿਹਾ ਵੀ, ਕਦੇ ਆਉਂਦੇ ਹੋਣਗੇ ਜਿਵੇਂ ਇੱਧਰ ਸਮੈਲ ਆਉਂਦੀ ਆ ਹਨਾ, ਕਦੇ ਐ ਨਹੀਂ ਕਿਹਾ ਵੀ ਮੁਸ਼ਕਲ ਹੈਗਾ ਰੱਖੀ ਬੈਠੇ ਹੋ?
ਕਹਿੰਦੇ ਹੈਗੇ, ਬਹੁਤ ਕਹਿੰਦੇ ਹੈਗੇ ਐਵੇਂ ਵੀ ਵਾਹਵਾ ਐਵੇਂ ਤੁਰੇ ਫਿਰਦੇ ਆ, ਅਸੀਂ ਤਾਂ ਨਾ ਕਰੀਏ ਐਵੇਂ।
ਅੱਛਾ। ਹੂੰ
ਤੇ ਪਰ ਨਹੀਂ ਵੀ ਮੈਨੂੰ ਆਖਿਆ ਵੀ ਮੈਨੂੰ ਸ਼ੌਂਕ ਹੈਗਾ, ਜੇ ਸਾਨੂੰ ਨਹੀਂ ਲੱਗਦਾ ਗਾ ਕਿਸੇ ਤੋਂ, ਬਾਕੀ ਆਪਾਂ ਲੈਣਾ ਕੀ ਹੈ ਨਾ ਵੀ ਨਹੀਂ ਤਾਂ ਆਪਣੇ ਘਰੇ ਕਿਸੇ ਨੇ ਦਾਣੇ ਛੱਡ ਕੇ ਜਾਣੇ ਆ ਜੀ।
ਹੂੰ। ਹਾਂਜੀ ਹਾਂਜੀ।
ਹਾਂਜੀ, ਇਹ ਵੀ ਇੱਕ ਸ਼ੌਂਕ ਵੀ ਹੈ ਤੇ ਕਿੱਤਾ ਗਾ ਸਾਨੂੰ ਪਤਾ।
ਜੇ ਤੁਹਾਨੂੰ ਹੁਣ ਮੌਕਾ ਮਿਲੇ ਮੰਨ ਲਓ ਬਾਹਰ ਜਾਣ ਦਾ, ਵਿਦੇਸ਼ ਜਾਣ ਦਾ ਹਨਾ, ਜਿਵੇਂ ਲੋਕਾਂ 'ਚ ਆਪਣੇ ਖਿੱਚ ਹੈਗੀ ਆ, ਤੁਸੀਂ ਜਾਓਗੇ ਇਹ ਕੰਮ ਛੱਡ ਕੇ?
ਹਾਂਜੀ। ਹਾਂਜੀ। ਨਹੀਂ ਨਹੀਂ ਵੀਰੇ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਕੋਰਾ ਜਵਾਬ ਆ, ਉਹ
ਕਦੇ ਵੀ ਨਹੀਂ ਜਾਓਗੇ? ਅੱਛਾ।
ਪੀਟੀ ਕੀਤੀ ਵੀ ਇਹਨਾਂ ਦੀ, ਪੀਟੀ ਕੀਤੀ ਸੀਗੀ।
ਚੀਜ਼ ਆ। ਪੀਟੀ ਮੇਰੇ ਕੀਤੀ ਹੋਈ, ਸਕੋਰ ਆਇਆ ਹੋਇਆ ਜੀ ਬੈਂਡ, ਪਰ ਹੁਣ ਨਹੀਂ, ਹੁਣ ਐ ਲੱਗਦਾ ਵੀ ਸਾਰਾ ਕੁਝ ਇੱਥੇ ਹੀ ਹੈਗਾ।
ਅੱਛਾ ਅੱਛਾ। ਠੀਕ। ਠੀਕ ਹੈ ਜੀ।
ਹਾਂਜੀ।
ਤਾਂ ਬਾਈ ਗੱਗੂ, ਜਿਵੇਂ ਹੁਣ ਆਪਾਂ ਦੇਖਿਆ ਇੰਨੇ ਜਾਨਵਰ ਆ ਤੁਹਾਡੇ ਕੋਲ ਹਨਾ, ਚਲੋ ਕਮਾਈ ਵੀ ਹੋਣੀ ਆ ਜਦੋਂ ਵੇਚਾਂਗੇ ਆਪਾਂ, ਤੇ ਖਰਚਾ ਵੀ ਬਹੁਤ ਹੁੰਦਾ ਬਾਈ ਡੇਲੀ ਦਾ, ਕਿੰਨਾ ਕੁ ਦਾਣਾ ਫੀਡ ਵਗੈਰਾ ਲੱਗ ਜਾਂਦਾ, ਖਰਚਾ ਕਿੰਨਾ ਕੁ ਹੋ ਜਾਂਦਾ?
ਹਾਂਜੀ ਹਾਂਜੀ। ਹੂੰ। ਖਰਚਾ ਬਈ ਖਰਚਾ ਦਾ ਬਈ ਐਂ ਲਾ ਲਓ ਵੀ ਦੋ ਤਿੰਨ ਗੱਟੇ ਲੱਗ ਜਾਂਦੇ ਆ ਬਾਈ।
ਅੱਛਾ।
ਉਹ ਇੱਕ ਗੱਟਾ 1500 ਦਾ ਮੰਨ ਲਓ, ਜਿਹੜੇ ਚੂਚਿਆਂ ਤੇ ਆ ਉਹਨਾਂ ਦਾ ਬਈ ਉਹ 2100 2000 ਐਂ ਗੱਟਾ ਹੈਗਾ, ਤੇ ਐਂ ਵੀ 5 7 8000 ਦੀ ਬਾਕੀ ਦਵਾਈ ਦੇ ਪਾ ਕੇ 8-10 ਹਜ਼ਾਰ ਦਾ ਖਰਚਾ ਬਈ ਆਪ ਨੂੰ ਪੈ ਵੀ ਜਾਂਦਾ।
ਹੂੰ ਹੂੰ
ਅਗਲਾ ਉਹ ਚੀਜ਼ ਨਹੀਂ ਨਾ ਦੱਸਦਾ ਵਿੱਚ ਬਈ, ਜਿਹੜੇ ਨੇ ਸੇਲ ਕਰਨੀ ਹੁੰਦੀ ਚੀਜ਼ ਆ, ਉਹ ਐਂ ਦੱਸੀ ਜਾਂਦੇ ਆ ਵੀ ਬਈ ਇੰਨੇ ਚੂਚੇ ਲੈ ਲਓ, ਇੰਨੇ ਚ ਕੰਮ ਸਟਾਰਟ ਹੋ ਜਾਊਗਾ। ਵੀ ਐਂ ਵੀ ਦੱਸੋ ਵੀ ਗਰੀਬ ਬੰਦਾ ਬਈ, ਜਿਹੜਾ ਦਿਹਾੜੀ ਵਾਲਾ ਬੰਦਾ ਨਾ, ਮੈਂ ਬਹੁਤ ਦੇਖਿਆ ਮੇਰੇ ਕੋਲੇ ਆਉਂਦੇ ਹੈਗੇ, ਕਹਿੰਦੇ 200 ਲੈਣਾ, 300 ਲੈਣਾ, ਆਪਾਂ ਪੁੱਛ ਲੈਂਦੇ ਕੀ ਕੰਮ ਕਰਦਾ ਬਈ, ਮੈਂ ਦਿਹਾੜੀ ਦਾ ਕਰਦਾ ਜਾਂ ਐਂ ਕਰਦਾ।
ਹੂੰ ਹੂੰ ਹੂੰ
ਜਿਹੜਾ ਤਾਂ ਹੁਣ ਮੰਡੀ ਮੁੰਡੀ ਚ ਲੱਗਿਆ ਉਹਨੂੰ ਤਾਂ ਕਹਿ ਦਿੰਦੇ ਵੀ ਤੂੰ ਤਾਂ ਪਾਲ ਲਿਆ, ਕਿਉਂਕਿ ਬਈ ਉਹਨੂੰ ਤਾਂ ਹਿਸਾਬ ਹੁੰਦਾ, ਉਹਨੇ ਚੌਲਾਂ ਦੀ ਟੁੱਟ ਲੱਤੀ ਹੁੰਦੀ ਆ, ਕਣਕ ਚੱਕ ਲੈਂਦਾ।
ਹੂੰ ਹੂੰ
ਹੁਣ ਜਿਹੜਾ ਹੋਰ ਕੋਈ ਦਿਹਾੜੀ ਵਾਲਾ ਬੰਦਾ ਬਈ, ਉਹ ਕੇਰਾਂ ਲੈ ਲੈਂਦਾ, ਜੇ 100 ਜਿਵੇਂ 200-300 ਇਕੱਠਾ ਲੈ ਲਿਆ ਉਹਨੇ, ਉਹਦੀ ਖੁਰਾਕ ਵੀ ਪਾਉਣੀ ਪੈਂਦੀ ਆ ਬਈ।
ਹੂੰ।
ਜੇ 20,000 ਦਾ ਮਾਲ ਆ ਤਾਂ ਘੱਟੋ ਘੱਟ 60 70 80 ਹਜ਼ਾਰ ਰੁਪਏ ਬੰਦੇ ਨੇ ਪਾਸੇ ਤੇ ਰੱਖਿਆ ਹੋਵੇ।
ਆ 2-3 ਮਹੀਨੇ ਪਾਲ ਕੇ ਬਾਅਦ 'ਚ ਵੇਚ ਦਿੰਦਾ ਹੈਗਾ ਯਾਰ, ਖਰਚਾ ਵਾਲਾ, ਖੁਰਾਕ ਨਹੀਂ ਪੂਰੀ ਆਉਂਦੀ ਹਨਾ।
ਹਾਂ, ਖਰਚਾ ਵਾਲਾ। ਹੂੰ
ਬਹੁਤ ਬੰਦੇ ਬਈ ਕਹਿ ਦਿੰਦੇ ਆ ਵੀ ਬੱਚਾ ਜਦੋਂ ਆਪਾਂ ਲੈ ਕੇ ਤਿਆਰ ਕਰਦੇ ਆ ਮੁਰਗੀ ਵਾਸਤੇ, ਵੀ ਕਹਿੰਦੇ ਖਰਚਾ ਬਹੁਤ ਖਾ ਜਾਂਦੀ ਆ ਮੁਰਗੀ ਤਿਆਰ ਹੋਣ ਤੱਕ, ਕਹਿੰਦੇ ਪੈਸੇ ਬਹੁਤ ਖਾ ਜਾਂਦੀ ਆ।
ਹੂੰ ਬਾਈ 300 ਰੁਪਏ ਚ ਮੁਰਗੀ ਆਂਡੇ ਤੇ ਆ ਜਾਂਦੀ ਆ ਊਂ।
ਅੱਛਾ।
ਹਾਂ, ਜੇ ਆਪਾਂ ਨੋਟ ਕਰੀਏ ਸਾਰਾ 300 ਰੁਪਏ ਚ ਆ ਜਾਂਦੀ ਆ, ਪਰ ਉਹ ਐ ਆਪਦੇ ਹੱਥੀਂ ਤਿਆਰ ਹੋ ਜਾਂਦੀ ਆ ਚੀਜ਼, ਠੀਕ ਹੈ।
ਹੂੰ।
ਪਰ ਹੁਣ ਜਿਹੜੇ ਨੇ ਐ ਸੋਚ ਲਿਆ ਵੀ ਆਪਾਂ 10,000 ਰੁਪਏ ਲਾ ਕੇ ਚੂਚਾ 10,000 ਦਾ ਲਿਆਉਣੇ ਆ, ਵੀ ਇੰਨਾ ਚੂਚਾ ਆ ਜਾਊਗਾ 200-300 ਜਿੰਨਾ ਵੀ ਹਨਾ, ਤੇ ਲਿਆ ਕੇ ਉਦੋਂ ਬਾਅਦ ਬਈ ਖੁਰਾਕ ਵੀ ਫੇਰ ਉਦੋਂ ਬਾਅਦ ਉਹਨੂੰ ਵੇਚਣਾ ਪੈਂਦਾ, ਮਜਬੂਰੀ ਬਣ ਜਾਂਦੀ ਆ।
ਹੂੰ। ਹੂੰ।
ਤੇ ਇਹਨੇ ਤਾਂ ਬਈ ਖੁਰਾਕ ਖਾਣੀ ਆ, ਉਦੋਂ ਮਜਬੂਰੀ ਬਣ ਜਾਂਦੀ ਆ, ਅਗਲਾ ਸਸਤੇ ਰੇਟ 'ਚ ਜਾਂਦਾ, ਫਿਰ ਕਹਿੰਦਾ ਫੇਲ ਆ ਸੌਦਾ।
ਹੂੰ। ਅੱਛਾ।
ਹਾਂ, ਹੁਣ ਜਿਹਦੇ ਕੋਲੇ ਜੇ ਤੁਸੀਂ ਤੁਹਾਡੇ ਕੋਲ 80,000 ਰੁਪਇਆ 70 ਰੁਪਇਆ, ਫਿਰ ਤੁਸੀਂ ਉਹ 'ਚ 20,000 ਦਾ ਚੂਚਾ ਲੈ ਲਓ, ਬਾਕੀ ਉਹਦੇ ਖੁਰਾਕ ਵਾਸਤੇ ਰੱਖ ਲਓ ਬਈ।
ਹੂੰ। ਠੀਕ ਹੈ।
ਖੁਰਾਕ ਕਿਉਂਕਿ ਬਈ ਉਹਨਾਂ ਦਾ 5 ਮਹੀਨੇ 5.5 ਮਹੀਨੇ ਤੋਂ ਉਦੋਂ ਬਾਅਦ ਇਨਕਮ ਦੇਣ ਲੱਗਣਾ ਬਾਈ।
ਖੁਰਾਕ ਡੇਲੀ ਚਾਹੀਦੀ ਹੈ ਨਾ। ਹੂੰ।
ਉਹਦਾ 4.5 ਮਹੀਨੇ ਤੋਂ ਬਾਅਦ ਵੀ ਆ ਜਾਂਦੀ ਹੈ ਮੁਰਗੀ, ਪਰ ਆਪਾਂ ਕਹਿ ਦਿੰਦੇ ਕਈ ਵਾਰੀ 5.5 ਮੰਨ ਕੇ ਚੱਲੋ ਵੀ ਉਹਨੇ ਜਿੰਨਾ ਦਾਣਾ ਖਾਣਾ ਉਨੇ ਰੁਪਈਏ ਪਏ ਹੋਣ ਕੋਲੇ, ਫੇਰ ਘਾਟੇ 'ਚ ਨਹੀਂ ਆਉਂਦਾ ਬਈ ਸੌਦਾ।
ਹੂੰ। ਠੀਕ ਹੈ।
ਇੱਕ ਦਵਾਈ ਬੂਟੀ ਦਾ ਧਿਆਨ ਰੱਖੋ, ਵਿੱਚ ਭਰਾ ਲੈ ਜਾਂਦੇ ਦਵਾਈ ਬੂਟੀ ਨਹੀਂ ਪਤਾ, ਜਿਹਨੇ 10-20 ਰੱਖਣੇ ਆ ਬਾਈ ਉਹਨੂੰ ਤਾਂ ਦਵਾਈ ਬੂਟੀ ਦੀ ਲੋੜ ਨਹੀਂ, ਉਹ ਤਾਂ ਖੁੱਲੇ ਤੁਰੇ ਫਿਰਨੇ ਆ, ਕਦੇ ਕੀ ਖਾ ਲਿਆ, ਕਦੇ ਕੀ ਖਾ ਲਿਆ, ਕਦੇ ਭੂੰਡ ਖਾ ਲਿਆ, ਕਦੇ ਮੱਖੀ ਖਾ ਲਈ, ਹਨਾ।
ਹੂੰ। ਹੂੰ। ਹੂੰ।
ਤਾਂ ਜਿਹਨੇ 200-300 ਰੱਖ ਲਿਆ, ਜਗ੍ਹਾ ਥੋੜੀ ਆ, ਉਹਦੇ ਵਿੱਚ ਕਿੱਥੋਂ ਦਾ ਕੈਲਸ਼ੀਅਮ ਪੂਰਾ ਹੋ ਜਾਊਗਾ, ਕਿੱਥੋਂ ਉਹਨੂੰ ਜਿਹੜੀ ਮੰਨ ਕੇ ਮਲਟੀ ਵਿਟਾਮਿਨ ਚਾਹੀਦਾ, ਕੁਝ ਹੋਰ ਚਾਹੀਦਾ, ਉਹ ਕਿੱਥੋਂ ਪੂਰਾ ਹੋ ਜਾਊਗਾ?
ਹੂੰ।
ਨਹੀਂ ਹੁੰਦਾ, ਉਹ ਪਾਉਣਾ ਪਊ ਬਾਈ।
ਬਿਲਕੁਲ ਬਿਲਕੁਲ। ਪਹਿਲੇ ਬਾਈ ਨਾਲ ਕਦੇ ਗਿਲਾ ਨਹੀਂ ਕੀਤਾ ਵੀ ਤੁਸੀਂ ਇਹ ਕੰਮ ਕਰਦੇ ਹੋ, ਰਿਸ਼ਤੇਦਾਰੀਆਂ 'ਚ ਘੱਟ ਜਾਇਆ ਜਾਂਦਾ, ਕਿਉਂਕਿ ਇਹ ਕੰਮ ਵਾਲੇ ਨੂੰ ਰਹਿਣਾ ਹੀ ਪੈਂਦਾ ਡੇਲੀ ਹਨਾ, ਰਿਸ਼ਤੇਦਾਰੀਆਂ ਜਾਂ ਘੁੰਮਣ ਫਿਰਨ ਤਾਂ ਨਹੀਂ ਜਾਂਦੇ ਹੋਵੋਗੇ ਜਾਂ?
ਨਹੀਂ ਨਹੀਂ ਵੀਰੇ, ਕਦੇ ਵੀ ਨਹੀਂ ਹੈਗੇ। ਬਾਕੀ ਹੈ ਨੀ ਗਾ, ਸਾਨੂੰ ਸ਼ੌਂਕ ਹੀ ਹੈ ਨੀ ਜਾਣ ਦਾ ਵੀ ਘੁੰਮਣ ਫਿਰਨ ਦਾ ਤਾਂ ਵੀ ਕਿਤੇ ਜਾਈਏ।
ਅੱਛਾ। ਹੂੰ।
ਤੇ ਵੀ ਇਹ ਕਹਿੰਦੇ ਵਾਲਾ ਕਹਿੰਦੇ ਆ ਵੀ ਬਠਿੰਡੇ ਤੱਕ ਵੀ ਜਾਣ ਨੂੰ ਐ ਹੁੰਦਾ ਵੀ ਜੀ ਨੀ ਕਰਦਾ ਗਾ, ਵੀ ਪਿੱਛੇ ਐ ਹੁੰਦਾ ਵੀ ਜਾਨਵਰ ਕੋਈ ਭੁੱਖਾ ਨਾ ਰਹਿ ਜੇ ਜਾਂ ਨਾ ਹੋ ਜੇ। ਬੇਸ਼ੱਕ ਸਾਡੇ ਵੀ ਮੰਮੀ ਡੈਡੀ ਵੀ ਕਰਦੇ ਹੈਗੇ, ਸਵੇਰੇ ਮੰਮੀ ਪਾ ਕੇ ਜਾਂਦੇ ਆ ਫੀਡ, ਸ਼ਾਮ ਨੂੰ ਮੈਂ ਕਰਨਾ।
ਹਾਂਜੀ।
ਵੀ ਸਾਡੇ ਕੋਈ ਕਿਸੇ ਨੇ ਐ ਵੀ ਨੀ ਕਹਿਣਾ ਵੀ ਉਹਨੇ ਕਰਨਾ ਤੇ ਸਿਰਫ ਉਹਨੇ ਹੀ ਕਰਨਾ ਜਾਨਵਰਾਂ ਦਾ। ਸਾਡੇ ਸਾਰੇ ਲੱਗ ਵੀ ਉਹ ਕਰਦੇ ਆ, ਰਲ ਮਿਲ ਕੇ ਕਰਦੇ ਆ ਕੰਮ।
ਹੂੰ।
ਤੇ ਤਾਂ ਕਰਕੇ ਜਾਣ ਆਉਣ ਦਾ ਤਾਂ ਕਦੇ ਖਿਆਲ ਆਇਆ ਹੀ ਨਹੀਂ ਹੈਗਾ ਗਾ ਮਨ ਦੇ ਵਿੱਚ ਵੀ ਜੇ ਕਿਤੇ ਵੀ ਐਮਰਜੈਂਸੀ ਜਾਣਾ ਪੈ ਜੇ ਉੱਥੇ ਚਲੋ ਜਾਂਦੇ ਵੀ ਆ ਪਿੱਛੇ, ਹਾਂਜੀ, ਵੀ ਘਰ ਦੇ ਸੰਭਾਲ ਲੈਂਦੇ ਹੈਗੇ।
ਜਾਣਾ ਪੈਂਦਾ। ਹੂੰ।
ਹਾਂਜੀ।
ਜਦੋਂ ਮਾੜਾ ਮੋਟਾ ਨੁਕਸਾਨ ਹੋ ਜਾਂਦਾ ਫਾਰਮ 'ਚ, ਕਦੇ ਇਹ ਨਹੀਂ ਘਰਦਿਆਂ ਨੇ ਕਿਹਾ ਵੀ ਛੱਡ ਦਿਓ ਇਹ ਕੰਮ, ਵੀ ਘਾਟਾ ਵੀ ਪੈਂਦਾ, ਹੋਰ ਕੰਮ ਕਰ ਲਓ ਕੋਈ, ਜਾਂ ਤੁਹਾਡੇ ਮਨ 'ਚ ਨਹੀਂ ਖਿਆਲ ਆਇਆ ਕਦੇ?
ਹਾਂਜੀ। ਨਹੀਂ ਨਹੀਂ, ਬਸ ਨਹੀਂ ਜੀ, ਬਸ ਐਂ ਕਹੀਦਾ ਵੀ ਚਲੋ ਕੋਈ ਨਾ, ਜਿਹੜਾ ਹੋਣਾ ਉਹ ਤਾਂ ਹੋ ਕੇ ਰਹਿੰਦਾ ਹੈਗਾ, ਵੀ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ ਹੈਗਾ।
ਹਾਂਜੀ।
ਬਈ ਜਿੰਨਾ ਕਿਸਮਤ 'ਚ ਲਿਖਿਆ ਓਨਾ ਤਾਂ ਮਿਲੂਗਾ ਹੀ ਜੀ।
ਮਿਲੂਗਾ ਜੀ।
ਹਾਂਜੀ।
ਮੇਰੇ ਤੋਂ ਕਈ ਵਾਰੀ ਕੋਈ ਨੁਕਸਾਨ ਆ ਜਿਵੇਂ ਹੋ ਜਾਂਦਾ ਹਨਾ, ਤਾਂ ਮੈਂ ਘਰੇ ਜਾ ਕੇ ਦੱਸਦਾ ਵੀ ਯਾਰ ਇੱਥੇ ਐਂ ਹੋ ਗਿਆ ਹਨਾ, ਇਹ ਕਹਿੰਦਾ ਕੋਈ ਗੱਲ ਨਹੀਂ ਵੀ ਫਿਰ ਸਹੀ ਹੋ ਜਾਊਗਾ, ਕਿੱਡੀ ਗੱਲ ਆ, ਵੀ ਘਾਟਾ ਵਾਧਾ ਤਾਂ ਹਰੇਕ ਚੀਜ਼ 'ਚ ਹੈਗਾ, ਹਰੇਕ ਚੀਜ਼ 'ਚ ਆ ਬਾਈ ਘਾਟਾ ਵਾਧਾ, ਵੀ ਕੋਈ ਨਹੀਂ ਅਗਲੀ ਵਾਰੀ ਪੂਰਾ ਹੋ ਜਾਊਗਾ ਘਾਟਾ ਪੈ ਗਿਆ ਤਾਂ।
ਹੂੰ। ਹੂੰ। ਸਹੀ ਹੈ। ਹੂੰ। ਹੂੰ।
ਤੇ ਐ ਨਹੀਂ ਕਦੇ ਕਿਹਾ ਵੀ ਯਾਰ ਤੂੰ ਨੁਕਸਾਨ ਕਰਤਾ, ਤੂੰ ਐਂ ਕਰਤਾ। ਹੁਣ ਆਪ ਨਹੀਂ ਕਰਿਆ ਦਾ ਮਤਲਬ ਵੀ ਜਿਵੇਂ ਜਾਨਵਰ ਦਾ ਲਿਆਉਣੇ ਆ ਹੁਣ ਗੱਡੀ 'ਚ ਬਾਈ, ਕਈ ਵਾਰੀ ਗਰਮੈਸ਼ ਫੜ ਗਈ ਗੱਡੀ, ਆਪ ਤੋਂ ਗਲਤੀ ਵੀ ਹੋ ਜਾਂਦੀ ਆ, ਕਈ ਵਾਰੀ ਗਰਮੈਸ਼ ਫੜ ਜਾਂਦੀ ਆ ਬਾਈ ਜਾਨਵਰਾਂ ਨੂੰ, ਜੇ ਜ਼ਿਆਦਾ ਜਾਨਵਰ ਲੋਡ ਕਰ ਲਏ ਗਰਮੀ ਫੜਨਗੇ, ਨੁਕਸਾਨ ਹੋਊਗਾ।
ਹਾਂ। ਹਾਂ। ਅੱਛਾ। ਹੂੰ।
ਐ ਨਹੀਂ ਕਿਹਾ ਵੀ ਯਾਰ ਹਾਂ ਤੂੰ ਜਾਣ ਬੁੱਝ ਕੇ, ਉਹਦਾ ਬਈ ਊਂ ਕੁਦਰਤੀ ਹੋ ਗਿਆ।
ਹੂੰ।
ਘਰਦਿਆਂ ਨੇ ਉੱਤੋਂ ਐ ਕਹਿਣਾ ਵੀ ਕੋਈ ਗੱਲ ਨਹੀਂ ਅਗਲੇ 'ਚ ਪੂਰਾ ਹੋ ਜਾਊਗਾ।
ਠੀਕ ਹੈ ਬਾਈ।
ਜਿਵੇਂ ਤੁਸੀਂ ਕੰਮ ਕਰਦੇ ਹੋ, ਪਿੰਡ ਦੀਆਂ ਕੁੜੀਆਂ ਜਾਂ ਕੋਈ ਦੇਖ ਕੇ ਤੁਹਾਡੇ ਤੋਂ ਸਿੱਖਣ ਆਉਂਦਾ ਜੀ ਵੀ ਅਸੀਂ ਵੀ ਕੰਮ ਕਰਨਾ, ਕਿਉਂਕਿ ਭੈਣਾਂ ਘਰੇ ਵਿਹਲੀਆਂ ਹੁੰਦੀਆਂ ਨਾ, ਵੀ ਇਹ ਜਿਹੜਾ ਮੁਰਗੀਆਂ ਦਾ ਕੰਮ ਆ ਉਹ ਘਰੇ ਆਪਾਂ ਕਰ ਸਕਦੇ ਆ ਨਾ।
ਹਾਂਜੀ। ਹਾਂਜੀ।
ਤੁਹਾਨੂੰ ਨੀ ਕੋਈ ਪੁੱਛਣ ਆਉਂਦਾ ਵੀ ਅਸੀਂ ਵੀ ਕਰਨਾ ਕੰਮ?
ਵੀ ਕੰਮ ਦਾ ਤਾਂ ਨਹੀਂ, ਬਸ ਇੰਨਾ ਜ਼ਰੂਰ ਪੁੱਛਦੇ ਆ ਵੀ ਕਮਾਈ ਹੈਗੀ ਇਹਦੇ ਚ, ਕਿਵੇਂ ਆ, ਕਿੰਨੇ ਪੈਸੇ ਬਣ ਜਾਂਦੇ ਆ,
ਅੱਛਾ, ਸਵਾਦ ਲੈਂਦੇ ਨੇ।
ਸਵਾਦ ਬਈ।
ਸਵਾਦ ਲੈਂਦੇ ਆ ਜੀ। ਵੀ ਪਰ ਐ ਨਹੀਂ ਕਿਸੇ ਨੂੰ, ਕਿਸੇ ਨੇ ਮੈਨੂੰ ਤਾਂ ਅੱਜ ਤੱਕ ਵੀ ਇੰਟਰਸਟ ਦਿਖਾਇਆ ਨਹੀਂ ਹੈਗਾ ਵੀ ਕਿਸੇ ਨੂੰ ਹੋਰ ਐਵੇਂ ਹੋਵੇ ਜਾਨਵਰਾਂ ਦਾ।
ਅੱਛਾ।
ਬਸ ਮੈਨੂੰ ਐਂ ਜ਼ਰੂਰ ਕਹਿੰਦੇ ਆ ਵੀ ਮੱਤ ਵੀ ਪੁੱਠੀ ਮੱਤ ਜ਼ਰੂਰ ਦਿੰਦੇ ਆ, ਲੈ ਤੂੰ ਵਾਹਵਾ ਐਂ ਤੁਰੀ ਫਿਰਦੀ ਆ, ਐਂ ਬਿੱਠਾਂ 'ਚ ਅਸੀਂ ਤਾਂ ਹੀ ਨਾ ਵੜ ਗਏ ਐਂ, ਤੇ ਵਾਹਵਾ ਐਂ ਤੁਰੀ ਫਿਰਦੀ ਆ।
ਹੂੰ। ਹੂੰ। ਅੱਛਾ।
ਵੀ ਜਦੋਂ ਬਸ ਇਹੋ ਜਿਹੀਆਂ ਗੱਲਾਂ ਤਾਂ ਜ਼ਰੂਰ ਕਰਦੇ ਆ, ਪਰ ਐ ਨਹੀਂ ਕਰਦੇ ਵੀ ਤੁਸੀਂ ਕਿਵੇਂ ਕਰਦੇ ਹੋ, ਸਾਨੂੰ ਐਂ ਦੱਸ ਦਿਓ, ਅਸੀਂ ਐਂ ਕਰ ਲਾਂਗੇ, ਐਵੇਂ ਦੀ ਤਾਂ ਕੋਈ ਗੱਲ ਕਰਦੇ ਹੀ ਨਹੀਂ ਹੈਗੇ ਜੀ।
ਹੂੰ।
ਬਈ ਅੱਜ ਕੱਲ ਨਾ
ਬਸ ਇਹ ਪੈਸਿਆਂ ਦਾ ਜ਼ਰੂਰ ਪੁੱਛ ਲੈਂਦੇ ਵੀ ਤੁਹਾਨੂੰ ਕਿੰਨੀ ਬਚਦੇ ਆ, ਕਿੰਨੇ ਕੁ ਕਮਾ ਲੈਂਦੇ ਹੋ, ਇਹ ਚੀਜ਼ਾਂ ਬਾਰੇ ਜ਼ਰੂਰ।
ਅੱਛਾ।
ਉਹ ਬੰਦੇ ਬਈ ਕਾਮਯਾਬ ਵੀ ਨਹੀਂ ਹੋ ਸਕਦੇ। ਮੈਂ ਦੇਖੀ ਜਾਂਦਾ, ਬਹੁਤ ਦੇਖ ਲਿਆ ਨਾ, ਦੁਨੀਆਦਾਰੀ ਦੇਖੀ ਨੇ, ਜਿਹੜੇ ਨੇ ਅਗਲੇ ਤੋਂ ਪੁੱਛਣਾ ਕਿੰਨੇ ਕੁ ਕਮਾ ਲਏ, ਕਿੰਨੇ ਕੁ ਬਣਦੇ ਆ, ਉਹ ਬੰਦਾ ਸਿਰਫ ਐਂ ਪੁੱਛਣ ਜੋਗਾ ਰਹਿ ਜਾਂਦਾ।
ਹੂੰ। ਹੂੰ।
ਹੁਣ ਪਿੰਡਾਂ 'ਚ, ਸੱਥਾਂ 'ਚ, ਅੱਡਿਆਂ ਤੇ ਬੁੜੇ ਨਹੀਂ ਇਕੱਠੇ ਹੋ ਗਏ, ਐਵੇਂ ਭੀੜ ਬਹਿ ਜਾਂਦੀ ਆ, ਉਹ ਇਧਰੋਂ ਆਹ ਟੱਪ ਗਿਆ, ਇਹਨਾਂ ਦਾ ਐ ਹੋ ਗਿਆ, ਉਹਨਾਂ ਦਾ ਐ ਹੋ ਗਿਆ, ਉਹ ਸਵਾਦ ਕੁੱਟਣ ਜੋਗਰੇ ਰਹਿ ਜਾਂਦੇ, ਉਹ ਛਿੱਤਰ ਹੀ ਖਾਈ ਜਾਂਦੇ ਆ ਬਈ ਸਾਰੀ ਉਮਰ।
ਗੱਲਾਂ ਕਰਨ ਵਾਲੇ। ਹੂੰ। ਹੂੰ।
ਠੀਕ ਆ, ਬਾਹਰ ਤਾਂ ਐਂ ਕਰਨਗੇ ਵੀ ਪਤਾ ਨਹੀਂ ਸਾਡੀ ਕਿੰਨੀ ਕੁ ਚੱਲਦੀ ਆ, ਪਰ ਘਰੇ ਉਹ ਛਿੱਤਰ ਹੀ ਖਾਂਦੇ ਹੁੰਦੇ ਆ ਬਈ। ਇਹ ਗੱਲਾਂ ਵੀ ਹੋਈਆਂ ਨੇ, ਜਿਹੜੇ ਨੇ ਰੇਟ ਹੀ ਪੁੱਛੇ ਨਾ ਕਿੰਨੇ ਕੁ ਬਣ ਗਏ, ਐ ਹੋ ਗਿਆ, ਤੇ ਉਹ ਮੈਂ ਦੇਖ ਲਏ ਬੰਦੇ, ਉਹ ਆਪ ਤਾਂ ਕਾਮਯਾਬ ਹੋ ਨਹੀਂ ਸਕਦੇ।
ਹੂੰ। ਹੂੰ।
ਜਿਹੜਾ ਹੋਈ ਜਾਂਦਾ ਉਹਨੂੰ ਨੈਗੇਟਿਵਿਟੀ ਦੇਣਗੇ, ਤੂੰ ਇਹ ਤੇ ਇੰਨੇ ਰੁਪਏ ਲਾਤੇ, ਇਹ ਤੇ ਐਂ ਕਰਤਾ, ਇਹ ਤਾਂ ਇੰਨੇ ਕੁ 'ਚ ਹੀ ਸਰ ਜਾਂਦਾ, ਇੱਥੇ ਤੂੰ ਇੰਨਾ ਰੁਪਈਆ ਟੱਪਤਾ, ਇਹਦਾ ਤੂੰ ਦੇਸੀ ਝੋਪੜੀ 'ਚ ਪਾ ਦਿੰਦਾ, ਐ ਜਿਹੀਆਂ ਰਾਇਆਂ ਦੇਣਗੇ ਬਾਈ।
ਨੈਗੇਟਿਵਿਟੀ। ਹੂੰ। ਹੂੰ।
ਤੇ ਆਹ ਹੁਣ ਮੈਂ ਕੱਪੜੇ ਕੁੱਪੜੇ ਐ ਪਾ ਕੇ ਬੈਠਾ, ਜਿਹੜੇ ਬੰਦੇ ਆਉਂਦੇ ਆ ਨਾ ਇੱਥੇ, ਉਹ ਤਾਂ ਦੇਖ ਕੇ ਕਹਿ ਦੇਣਗੇ ਵੀ ਅੱਜ ਇਹਨੇ ਟੌਰ ਜੀ ਕੱਢੀ ਹੈਗੀ, ਨਹੀਂ ਤਾਂ ਇਹ ਮੰਨ ਗਿਆ ਲੋਅਰ ਦੀ ਚੜਾਈ ਹੁੰਦੀ ਆ, ਟੀ-ਸ਼ਰਟ ਜੀ ਲਿਬੜੀ ਪਈ ਹੁੰਦੀ ਆ।
ਹੂੰ। ਹਾਂ, ਲਿਬੜਿਆ ਲਿਬੜੇ ਰਹਿੰਦੇ।
ਹਾਂ ਬਾਈ, ਆਪਾਂ ਐ ਨਹੀਂ ਸੰਗ ਕਰੀ ਯਾਰ ਬੰਦਾ ਆ ਕੇ ਆਖੂ ਕੀ ਆਖੂਗਾ ਬਈ, ਮਿਹਨਤ ਕਰਦੇ ਆ, ਆਪਦਾ ਕੰਮ ਕਰੀ ਜਾਂਦੇ ਆ ਬਈ, ਆਹ ਨਾ ਬਣਿਆ।
ਹੂੰ। ਹੂੰ। ਦੋਸਤੋ, ਬਾਈ ਹੋਰਾਂ ਦਾ ਨਾ ਸੋਸ਼ਲ ਅਕਾਊਂਟ ਹੈਗੇ ਨੇ ਇੰਸਟਾਗ੍ਰਾਮ ਤੇ, ਫੇਸਬੁੱਕ, YouTube ਤੇ, DSP farm ਦੇ ਨਾਂ ਤੇ। ਆਪਾਂ ਲਿੰਕ ਵੀ ਦੇ ਦਾਂਗੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ, ਜਰੂਰ ਫੋਲੋ ਕਰਿਓ। ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਤੁਸੀਂ ਜਰੂਰ ਦੱਸਿਓ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਮਿਹਨਤੀ ਲੋਕਾਂ ਦੀਆਂ ਵੀਡੀਓ ਆਪਾਂ ਲੈ ਕੇ ਆਵਾਂਗੇ। ਬਾਈ ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।
ਸਾਰੇ ਸਰੋਤਿਆਂ ਦਾ ਵੀ ਸਤਿ ਸ੍ਰੀ ਅਕਾਲ, ਧੰਨਵਾਦ ਜੀ ਜਿਹੜਾ ਇੰਨਾ ਪਿਆਰ ਦੇ ਰਹੇ ਹੋ ਸਾਨੂੰ।
ਧੰਨਵਾਦ। ਹਾਂਜੀ ਜੀ, ਧੰਨਵਾਦ।